ਇਹਦੇ ਕੰਨੇ ਤਾਂ ਗਲੋਟਨੀਆਂ ਦੇ ਦੀਆਂ ਬਾਈ।
ਸਾਹਿਬ ਦਾ ਗੰਨਾ ਆਹ ਤਾਂ ਸਾਰੇ ਬੂਟੇ ਮਾ ਹਵਾ ਪੈਂਦੀ ਇਕੱਠੀ।
ਹਾਂ, ਇਹਦਾ ਇਕੱਠੀ ਪੈਂਦੀ ਹੈ ਬਾਈ।
ਹਾਂ, ਆਪਣੀ ਵੀ ਦੇਖਦੇ ਬੜਾ ਤਾਂ ਠੀਕ ਆ ਹਲਦੀ ਘੜੀ। ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਜੀ?
ਕੰਮਾਂ ਖੜਾ ਘੰਟਾ ਦਾ ਮੋਟਰ 'ਚ ਹੋਰ ਇਹ ਹੁਣ ਬਿਜਲੀ ਬਿਜਲੀ ਵਾਲਾ ਵੀ ਨਹੀਂ ਆਉਂਦਾ, ਬੋਲਾ ਲੱਗੇ ਤਾਂ ਕੱਖ ਟੁੱਕੜੇ ਬਸ ਸਾਡੇ ਕੱਖ ਤਾਂ ਤਾਂ ਟੁੱਕੂ ਜੀ ਮੋਟਰ ਨੂੰ ਹੈ ਕਿ ਨਹੀਂ?
ਹਵੇਲੀ ਚ ਕੱਖਾਂ ਵਾਲੀ ਚ। ਹਾਂਜੀ ਹਾਂ।
ਕੱਖ ਤਾਂ ਤਾਂ ਹੀ ਟੁੱਕੂਗੇ।
ਲਾਈਟ ਆਈ ਵੀ ਕਿ ਭੱਜੀ ਵੀ?
ਹੁਣ ਤਾਂ ਹੈ ਨਹੀਂ ਲਾਈਟ। ਮੈਂ ਤਾਰ ਦੇਖਦਾ ਉਹਦੇ ਮੈਂ ਤਾਰ ਤਾਂ ਨਹੀਂ ਲੱਗਦੀ ਆ।
ਦੇਖੋ
ਇਹ ਤਾਰ ਨਾ ਅਸਲ ਵਿੱਚ ਭਰੀਆਂ ਖੜੀਆਂ ਕਰਤੀਆਂ ਨੇ, ਇਹ ਤਾਰ ਖਿੱਚੀ ਹੋਈ ਹੁਣ ਪਤਾ ਨਹੀਂ ਵਿੱਚ ਦੇ ਖਿੱਚੋ, ਪਤਾ ਨਹੀਂ ਕਿੱਥੇ ਖਿੱਚੋ ਕਿੱਥੇ ਨਹੀਂ।
ਖੋਲ ਖਿੱਚ ਖੁੱਚ।
ਇਹਨੇ ਮਾਰਿਆ ਕਰੰਟ ਉਹਦੇ, ਮੈਨੂੰ ਵੀ ਮਾਰਿਆ, ਬੋਲ ਵੀ ਮਾਰਿਆ।
ਅੱਛਾ,
ਅਸੀਂ ਤਾਂ ਹੁਣ ਬੰਦੇ ਕਰਤੀ, ਮੈਂ ਕਿਹਾ ਰਹਿਣੇ ਦੇ ਹੁਣ।
ਦੋਨਾਂ ਨੂੰ ਮਾਰਿਆ ਹੈ
ਹਾਂ, ਬਿਜਲੀ ਵਾਲੇ ਨੂੰ ਕਿਹਾ ਪਿਆ ਹੁਣ ਆਪਾਂ ਆਉਂਦਾ ਹੁਣ ਉਹਦੇ ਜਹਾਜ਼ ਦਾ ਹਾਂ ਜਹਾਜ਼ ਦਾ ਕਿਆ ਕਰਨਾ।
ਜਹਾਜ਼। ਦੰਦ ਕੱਢਦਾ ਤਾਂ ਹੈ।
ਹਾਂ ਹਾਂ, ਆ ਕਰ ਲਾ ਚੱਲ ਚੱਲ ਕਰ ਅੰਦਰ ਖਿੱਚ ਲਾ।
ਕਰੰਟ ਲੱਗਿਆ ਤਾ, ਕਰੰਟ ਲੱਗਿਆ ਥਾ।
ਨਹਾ ਲਿਆ ਮੈਂ ਸਹਿਣ ਸਾਰੀ ਦਿਹਾੜੀ,
ਕੱਲ ਵੀ ਨਹਾ ਰਹੀ ਹੈ ਤੂੰ?
ਕੱਲ ਵੀ ਨਹਾ ਲੀਆਂ। ਮੀਂਹ ਰਾਤ ਦੀ ਨਹਾਉਂਦੀ ਤੇ ਰਾਤ ਅੰਦਰ ਬਣੇ ਜੋ ਪਰਸ ਕੱਲ ਸਾਰੀ ਦਿਹਾੜੀ ਨਹਾਈ ਗਈਆਂ।
ਅੱਛਾ ਅੱਛਾ,
ਹੋ ਕੱਲ ਸਾਰੀ ਦਿਹਾੜੀ ਮੀਂਹ ਪਈ ਗਿਆ, ਸਾਰੀ ਦਿਹਾੜੀ ਫਿਰ ਮੀਂਹ ਪੈਂਦੇ ਨੂੰ ਗਿਆ। ਮੈਂ ਕਿਹਾ ਹੁਣ ਰਾਤ ਨੂੰ ਅੰਦਰ ਬੰਨ੍ਹ ਇਹਨਾਂ ਨੂੰ, ਪੱਖਾ ਲਾ ਦੂੰਗੇ, ਲਾਈਟ ਆ ਗਈ ਚੱਲ ਠੀਕ ਨੀ ਗੱਲ।
ਆਹੀ ਦਿਨ ਆ। ਸਿਆਲ ਵਿੱਚ ਕਿੱਥੇ ਨਲਾ ਹੁੰਦੀਆਂ।
ਨਾ ਤਾਂ ਹੈਗਾ ਏ ਰੋਜ਼ ਨਹਾ ਲੈਣਾ ਹੈ।
ਸਿਆਲ ਵਿੱਚ ਵੀ, ਸਿਆਲ ਵਿੱਚ ਵੀ
ਸਿਆਲ ਮਾ ਵੀ ਧੁੱਪਾਂ ਹੀ ਨਹੀਂ ਚੜ੍ਹਦੀ ਉਰੇ।
ਮੈਂ ਸਾਨੂੰ ਨਹੀਂ ਕੋਈ ਗਰਮੀ ਗਰਮੀ ਲੱਗਦੀ।
ਹੂੰ ਹੁਣ ਇਹਦਾ ਹੁਣ ਦੇਖੀਏ ਕਿਆ ਕਰੀਏ, ਬਿਜਲੀ ਵਾਲਾ ਵੀ ਨਹੀਂ ਆਇਆ।
ਹਾਂ,
ਹੋ ਕਿਆ ਕਰੀਏ,
ਕਿਤੇ ਉਈਆਂ ਨਾ ਤੂੰ ਹੱਥ ਲਾ ਲਈ ਕਿਤੇ,
ਹੱਥ ਤਾਂ ਨਹੀਂ ਲਾਉਂਦਾ ਮੈਂ, ਤਾਂ ਨਹੀਂ ਲਾਉਂਦਾ ਪੰਗਾ ਇਹਦੇ ਨਾਲ।
ਪੰਗਾ ਨਾ ਲੈ ਲਈ।
ਜੇ ਲਾਉਂਗਾ ਪੰਗਾ ਤਾਂ ਉੱਧਰ ਗ੍ਰਿਪ ਕੱਢ ਕੇ ਲਾਉਂਗਾ ਇਹਦੇ ਨਾਲ, ਦੇਖੂੰਗਾ ਵੀ ਆਹ ਡੱਬੀ ਖੋਲ ਕੇ ਵੀ ਵੀ ਕੋਈ ਤਾਰ ਤਾਂ ਨਹੀਂ ਲੱਗੀ ਇਹਦੇ ਨਾਲ ਮੋਟਰ ਨਾਲ, ਠੀਕ ਨਹੀਂ?
ਅੱਛਾ, ਕਿਤੇ ਸਿੱਧੀ ਹੋ ਕਿਤੇ ਕੱਟ ਕੁੱਟ ਹੋਈ ਹੋਵੇ, ਇਹਦੇ ਨਾਲ ਲੱਗੀ ਹੋਵੇ।
ਜਾਂ ਤਾਂ ਮੋਟਰ ਸੜ ਗਈ, ਕੰਮ ਦੋਏ ਹੈ।
ਮੋਟਰ ਸੜ ਗਈ ਹੋਣੀ ਆ ਤਾਂ ਫਿਰ, ਜਾਂ ਮੋਟਰ ਸੜ ਗਈ ਹੋਣੀ।
ਹੈਂ ਹਾਂ, ਇਹ ਮੋਟਰ ਸੜ ਗਈ, ਇਹ ਮੋਟਰ ਸੜ ਗਈ ਹੈਨਾ।
ਹਾਂਜੀ ਹਾਂ। ਹੋਰ ਸੁਣਾ। ਆ ਕੇ ਕਹਿੰਦਾ ਕੰਨ ਖੜੇ ਕਰ ਰਿਹਾ ਮੇਰੇ ਉੱਪਰ ਨੂੰ,
ਕੰਨ ਖੜੇ ਕਾ ਕੰਨ ਇਹਨਾਂ ਖੜੇ ਦੇਖਦੇ ਆ ਵੀ ਧੁੱਪ ਤਾਂ ਨਿਕਲਦੀ ਨਹੀਂ ਹੈਗੀ।
ਮੇਰੇ ਕੰਨੀ ਨੀ ਦੇਖਦਾ ਕੋੜਾ ਕੋੜਾ।
ਬੋਲੇ ਪਲਾ ਪਲਾ ਖਿੱਚੀ ਨੂੰ, ਪੀ ਲੈ ਪੀ ਲੈ ਪੀ ਪੀ ਸਵੇਰੇ ਵਾਰੀ ਆਉਣੀ ਆ ਦੇਖ ਲਈ।
ਪੀਂਦੀ ਨਹੀਂ ਹੈਗੀ ਪਾਣੀ ਹੈ।
ਹਾਂ, ਸਾਨੂੰ ਕਿਹੜਾ ਦੇਖਦੀ, ਸਾਨੂੰ ਫੁੱਲ ਲੱਗੇ ਪਏ ਆ।
ਇਹ ਤਾਂ ਪਾਣੀ ਪੀਏ ਲੈਣਾ ਕਿ ਕਾ ਤੁਸੀਂ ਪੀ ਲਓ।
ਬੋਲੇ ਪੀਣਾ ਨਹੀਂ ਨਾ, ਮੀਂਹ 'ਚ ਖੜੀਆਂ ਬੰਦ ਦੇ ਅੰਦਰ। ਇੱਧਰ ਆ ਜਾ ਤੇਰੇ ਨਾਲ, ਇੱਧਰ ਆ ਜਾ। ਹਾਂ ਉਹ ਬੰਦ ਦੇ ਬੰਦ ਦੇ ਬੰਦ ਦੇ।
ਚੱਕੂਗੀ ਲੱਗਦਾ
ਲਿਆ ਲਿਆ ਸਾਲੇ ਪੱਕੀ ਕੱਚੀ ਮੰਗੇ ਇੱਥੇ ਮਿੱਟਾਂ ਲੱਗਦੀਆਂ ਏ। ਉਹ ਟਰੈਕਟਰ ਵੀ ਬਾਹਰ ਹੀ ਖੜਾ,
ਟਰੈਕਟਰ ਹੀ ਬਾਹਰ।
ਕੱਖ ਲਿਆਂਦੇ ਲੱਦ ਕੇ।
ਇਹ ਤਾਂ ਹੋ ਜਾਣਾ ਸਟਾਰਟ, ਮਿੰਟ ਲੱਗਣਾ ਇਹਨੂੰ ਤਾਂ।
ਲੈ ਇਹਦਾ ਤਾਂ ਠਾਹ ਦੇ ਸਟਾਰਟ ਹੁੰਦਾ।
ਇਹ ਦੂਏ ਟਰੈਕਟਰਾਂ ਦੀ ਬੈਟਰੀ ਡਾਊਨ ਹੋ ਜਾਂਦੀ, ਇਹਨਾਂ ਦੀ ਨਹੀਂ ਹੁੰਦੀ।
ਤੰਗ ਜਿਹਾ ਬੰਨੀ ਸੰਗਲ, ਤੰਗ ਜੇ
ਆਹ ਘਰ ਦਾ ਵੀ ਸਿੰਗ ਮਾਰਨ ਲੱਗੀ
ਤੰਗ ਰੱਖੀ ਸੰਗਲ। ਇਹ ਮੈਸ ਖਰਾਬ ਹੈ ਜੋ ਇਹ ਮੈਸ ਹੈ ਨਾ, ਉਰਲੀ ਵਾਲੀ ਮੈਸ ਆ, ਇਹ ਟੱਕਰ ਮਾਰਦੀ ਪਰਲੀ ਦੇ ਨਾਲ, ਕੋਲ ਖੜਦੀ ਦੇਖਦਾ।
ਗਬਲੇ।
ਉਹ ਸੰਗਲ ਬੜਾ ਤੇਰਾ ਕਰ ਛੋਟਾ ਨੂੰ ਐਡੇ ਬੰਦੇ ਦਾ ਆਪਣੇ ਸਿੰਘ ਸਾਹਮਣੇ ਉਧਰ ਉਧਰ ਦਾ ਫਸ ਗਿਆ ਸਿੰਘ ਦਲਵੀਰ ਦਾ ਨਹੀਂ ਮੈਂ ਏਦਾਂ
ਫੇਰ
ਬਹੁਤ ਔਖਾ ਕੱਢਿਆ ਬਾਈ। ਕੋਲ ਉੱਪਰ ਨੂੰ ਲੱਗਣਾ ਦਵੇ ਉਹ। ਉਹਨਾਂ ਨੇ ਕਿਆ ਕਰਿਆ, ਸਿੰਘ ਮਹਾ ਆ ਆ ਇੱਥੇ ਦੇ ਮੈਂ ਨੇ ਸਿੰਘ ਫਸਾ ਕੇ ਨਾ ਇੱਥੇ ਖੋਤਾ ਹੇਠਾਂ ਲੈ ਕੇ ਇੱਥੇ ਸਿੰਘ ਫਸਾ ਲਿਆ।
ਅੱਛਾ,
ਮੈਂ ਚੱਕ ਲਈ ਉੱਪਰ ਆਏ ਫਿਰ ਉਹਦਾ ਬਹੁਤ ਭਜਾ ਭਜਾ ਕੇ ਕੱਢਿਆ ਹੌਲੀ ਹੌਲੀ।
ਲੱਤੇ ਚੱਕ ਲਈ।
ਉਹਨਾਂ ਨੂੰ ਕਿਹਾ ਤੁਸੀਂ ਜਾਓ ਕੋਲ ਵੀ ਇੱਧਰ ਨੂੰ ਨਿਕਲਣਾ ਇਹ।
ਹਾਂ,
ਜੇ ਕਿਤੇ ਹੋਰ ਚਲੇ ਜਾਂਦੇ ਕੋਲ ਤਾਂ ਉਹਨੇ ਲੱਤ ਤੋੜ ਦੇਣੀ ਸੀ ਮੈਂ ਇੱਦੀ
ਤੁਸੀਂ ਜੇ ਕਰੀ।
ਨਾ ਸਾਲਾ ਸਿੰਘ ਵੱਢਣ ਦਾ ਐਡਾ ਮੋਟਾ ਕੱਚਾ ਵੱਢਣ ਦਾ ਫਿਰ।
ਹਾਂ, ਉਹਨਾਂ ਦਸ ਦੱਸ ਕੇ ਕਰਾਈ ਗਏ ਤੁਸੀਂ।
ਹਾਂ, ਦੂਰ ਖੜ ਕੇ ਗਏ ਵੀ ਇੱਧਰ ਨੂੰ ਕੱਢੋ ਵੀ ਥੱਲੇ ਦੇ ਕਿਹਾ ਗੁੱਟ ਤੱਕ ਤੁਹਾਨੂੰ ਜਿਹੜਾ ਸਾਨੂੰ ਤਾਂ ਨੇੜੇ ਲੱਗਣ ਦੇ ਵੀ ਤੈਨੂੰ ਥੋੜਾ ਨੇੜੇ ਲੱਗਣ ਦੇਣਾ ਉਹਨੇ।
ਹਾਂ ਹਾਂ,
ਹਾਂ,
ਮੈਨੂੰ ਥੋੜਾ ਨੇੜੇ ਲੱਗਣ ਦਊਂਗੀ ਉਹ।
ਉਹੀ ਗੱਲ ਹੈ। ਨਹੀਂ, ਇਹਨਾਂ ਨੇ ਪੀਣਾ ਨਹੀਂ ਹੈਗਾ, ਠੰਡ ਆ, ਬੰਦੇ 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 ਮੇਰੇ ਕਿਹਨੂੰ ਦੇਖੀ ਜਾਂਦਾ।
ਜਿਵੇਂ
ਹੁਣ ਤਾਂ ਨਲਕੀ ਨਾ ਬੁਲਾਉਣਾ ਇਹਨਾਂ ਨੂੰ।
ਜਿਵੇਂ ਇਹਦੇ ਕੋਲ ਜਾਂਦਾ ਇਹਦੇ ਬੱਚੇ ਦੇ, ਤਾਂ ਮੈਨੂੰ ਮਾਰਨ ਨੂੰ ਆਉਂਦੀ ਹੈ ਅੱਗੇ ਜੀ।
ਹੈਂ, ਠੰਡ ਕਰਕੇ ਨਹੀਂ ਪੀਂਦੀਆਂ। ਇਸਨੇ ਵੀ ਨਹੀਂ ਪੀਣਾ, ਇਹਨੂੰ ਐਸੇ ਹੀ ਬੰਦੇ ਅੰਦਰ। ਇਹ ਵੀ ਨਹੀਂ ਪੀਏਗਾ, ਨਹੀਂ ਪੀਏਗਾ।
ਆ ਬੱਚਾ ਜਿਹਾ ਮੈਨੂੰ ਮਾਰਨਾ ਆਉਂਦਾ ਜਦ ਮੈਂ ਇਹਦੇ ਕੋਲ ਜਾਂਦਾ।
ਮਾਰਨਾ ਹੀ ਉਹਨੇ। ਬੰਦੇ ਬੰਦੇ ਤਾਂ ਖੇਤਾਂ ਕਿ ਨਹੀਂ ਜਾ ਕੇ ਆਉਂਦੇ ਆ ਹੁਣ ਨਾ।
ਖੇਤਾਂ ਕੰਨੀ ਜਾ ਕੇ ਆਉਂਦੇ ਆ, ਮੋਟਰ ਮੋਟਰ ਕੰਨੀ ਗੇੜਾ ਮਾਰ ਆਉਂਦੇ ਫਿਰ।
ਹੋ ਮਿਰਚਾਂ ਦਾ ਹੁਣ ਗੜਾਤੀ ਦੇ ਦੇ ਸਾਰੀਆਂ।
ਆਹਲੀ।
ਆ ਮਿਰਚਾਂ ਸਾਰੀਆਂ ਗੜਾਤੀਆਂ ਦੇ ਦੇ। ਇੱਧਰ ਸਾਰੀ ਮਿਰਚਾਂ ਗੜਾਤੀਆਂ, ਤੋਰੀਆਂ ਵੀ ਵਢਾਤੀਆਂ।
ਹਾਂ, ਤੋਰੀ ਵੜਤੀ ਐ।
ਠੀਕ ਨਹੀਂ ਹੁਣ ਇੱਥੇ ਵਾਲੀਆਂ ਰਹਿ ਗਈਆਂ। ਬੇਲ ਵੜਤੀ ਕੀ ਯਾਰ, ਕੁਛ ਨਹੀਂ ਲੱਗਿਆ।
ਅੱਛਾ, ਕੀ ਇਹਨੂੰ ਲੱਗੀ ਨਹੀਂ?
ਵੜਤੀ ਮੈਂ ਰਹਿਣ ਦੇ, ਕੁਛ ਸਰਾਈ ਮੈਂ ਵੱਢ ਨੂੰ ਪਾਸੇ ਕਰ।
ਚੱਲ ਵਧੀਆ, ਸੋਹਣਾ ਸਾਫ ਸਫਾਈਆ ਹੋ ਗਿਆ।
ਹੋਰ ਕਿਆ, ਹੁਣ ਸਾਫ਼ ਕਰਦੀ ਸਵਾਰ ਕੇ ਇਹਨੂੰ ਤਾਂ ਹੋਰ ਨਹੀਂ ਨਾ ਲੜਕਾ ਕੋਈ ਥਾ ਦੱਬਦਾ ਬਹੁਤ ਹੈ, ਤੀਲਾ ਤੋੜੀ ਜਾਂਦਾ ਇਹ।
ਰੜਕਾ ਦੇਖਦਾ ਹੈਂ ਗਾ ਮਾਰ ਪਿਆਰ ਕੇ।
ਹਾਂ, ਤੀਲਾ ਹੀ ਤੋੜੀ ਜਾਂਦਾ ਹੈ, ਦੱਬੀ ਜਾਂਦਾ ਰੜਕੇ ਨੂੰ ਤੀਲਾ।
ਪਾਣੀ ਪਾਣੀ ਗਲੇ ਉਹ ਕਰੀ ਜਾਂਦਾ।
ਹਾਂ, ਆਹ ਤਾਂ ਹੁਣ ਯਾਰ ਆਹ ਤਾਰ ਠੀਕ ਆ ਗਿਆ ਹੋ ਗਿਆ। ਆਹ ਤਾਰ ਠੀਕ ਆ ਹੋ ਗਈ।
ਤਾਰ ਤਾਂ ਠੀਕ ਹੋਣੀ।
ਮੈਂ ਤਾਂ ਡੱਬੀ ਖੋਲ ਲਾ ਉੱਤੇ ਲਿਆਵਾਂ ਨਾ ਜਾ ਕੇ ਦੇਖਾਂ ਡੱਬੀ ਖੋਲ ਕੇ।
ਦੱਬੀ ਗਈ ਹੋਈ ਲਾਈਟ।
ਹਾਂ, ਪੇਜ ਕਾ ਫਲੈਟ ਦਾ ਮੈਂ ਡੰਡਾ ਕੱਟਣਾ ਉਧਰ ਦੇ ਉੱਤੇ ਰੱਖਿਆ ਨਹੀਂ, ਉੱਤੇ ਕੱਟ ਕੇ ਦੇਖਦਾ ਤੂੰ ਕਿਆ ਬਣਿਆ ਇਹਦਾ।
ਸੁੱਚ ਚੱਕੇ ਫਿਰ। ਹਾਂ, ਲਿਆ ਫਿਰ, ਜੇ ਤਾਂ ਹੋਇਆ ਨੁਕਸ ਫਿਰ ਦੇਖ ਲਈ, ਨਹੀਂ ਤਾਂ ਹੱਥ ਨਹੀਂ ਉਸਨੀ ਹੈਗੀ ਤੁਹਾਡੇ ਕੋਲ।
ਦੇਖਾਂ ਫਿਰ ਪਤਾ ਹੱਥ ਨਹੀਂ ਹੈਗੀ, ਇਹਨੂੰ ਹੱਥ ਲਾਉਣ ਨੂੰ ਡਰ ਲੱਗਦਾ ਹੁਣ।
ਅੱਛਾ।
ਮੈਂ ਇੱਥੇ ਲਿਆ ਚੱਕਾ ਫੜ ਕੇ ਘੁੰਮਣ ਲੱਗ ਗਿਆ, ਐ ਚੱਕਾ ਐ ਬਾਅਦ ਚ ਤੇਰਾ ਸਟਾਰਟ ਹੋ ਗਈ।
ਹਾਂ,
ਉਧਰ ਨਾ ਬਟਨ ਲੱਭ ਤਾਂ ਉਧਰ ਗੋਲੀ ਨੂੰ ਕਰੰਟ ਮਾਰੇ, ਇੱਧਰ ਮੈਨੂੰ ਮਾਰੇ।
ਫਿਰ ਲੱਗੇ ਦੰਦ ਕੱਢਣ ਹੈ।
ਦੱਬ ਗਿਆ ਕਿੱਧਰ ਉਹ ਕਹਿੰਦਾ ਠੀਕ ਮੈਂ ਵੀ ਹੋ ਗਿਆ ਆ ਮਾਰ ਡੰਡੇ ਨਾਲ ਹੀ ਕੱਟੀ ਸੁੱਚੀ ਮੈਂ ਫਿਰ।
ਇਹ ਛੱਡਤੀ ਹੈ ਵੀ ਕੋ ਵੀ ਨਾ ਕਰੰਟ ਮਾਰੇ ਹੈ।
ਆ ਡੰਡੇ ਨਾਲ ਹੀ ਕੱਟੀ ਹੈ। ਚੱਲ ਮੈਂ ਲਿਆਉਂਦਾ ਚੱਕ ਕੇ।
ਲਿਆ ਫਿਰ ਤੇ ਲੱਗੇ ਤਾਂ ਬੁਰਸ਼ ਬਰਸ਼ ਫੇਰਨਾ ਹੈ।
ਮੂਸਾ ਫੇਰ ਨਹੀਂ ਵਾਲਿਆ ਤੇ ਟੋਕਾ ਦੋ ਦਿਨ ਹੋ ਗਏ ਹੋਏ ਨੂੰ। ਨਾ ਬਿਜਲੀ ਵਾਲਾ ਖੋਲਦਾ, ਉਹ ਵੀ ਨਾ ਖੋਲਦਾ।
ਗਏ ਨੇ ਵੀ ਤੂੜੀ ਉਹ ਦਿਖਦੀ ਆ ਹੁਣ।
ਆਹ ਤਾਂ ਖੋਲਣੇ ਤਾਂ ਲੋੜ ਹੀ ਧੱਕਾ ਪਿੱਛੇ ਵਾਲਾ ਹੀ।
ਉਹ ਆਹ ਖੋਲ ਯਾਰ ਇੱਥੇ ਤੇ ਇਹਨੂੰ ਦੇਖ ਖੋਲ ਕੇ।
ਪੱਲਾ ਤੇਜ਼ ਕਰ ਕਿੱਥੇ ਆ?
ਇਹ ਹੈ ਨਹੀਂ ਉਰੇ।
ਪੇਚਕਸ ਨਹੀਂ ਹੋਣਾ।
ਡੱਬੀ ਚ ਚੱਕ ਲਿਆ ਪੇਜ ਕਰ ਤੂੰ।
ਮੈਂ ਡੱਬੀ ਲਿਆਉਂਦਾ।
ਉਹ ਤੂੰ ਖੜ ਜਾ ਯਾਰ ਕੋਲੇ ਹਲੇ।
ਚੱਕ ਲੈਣ ਦੇ ਯਾਰ ਇਹਨੂੰ।
ਸਾਫ ਬਸ
ਆ ਕਾਲਾ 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 ਤੂੰ।
ਸਾਫ਼ ਕਰਦਾ ਵੀ ਉਹੀ ਹਰੇਈ ਪੈ ਜਵੇ ਹੈ।
ਲੋਕ ਮੈਂ ਨਾ
ਹਾਂਜੀ।
ਕੰਮ ਵੀ ਚੱਲ ਜਾਊਗਾ ਜੀ, ਕੋਈ ਚੱਲ
ਇਹ ਕਹਿੰਦਾ ਕਹਿੰਦਾ ਕਰੰਟ ਮਾਰਿਆ ਨੇ, ਕਹਿੰਦਾ ਮੈਨੂੰ, ਕ- ਕਹਿੰਦਾ ਮੈਨੂੰ ਮੈਂ
ਕਰੰਟ ਮਾਰਨ ਨੂੰ ਯਾਰ ਇਹਦੇ ਪਰ ਸਾਰਾ ਲੋਹੇ ਵਾਲਾ ਜੁਗਾੜ ਆ, ਸਾਰਾ ਹੀ ਲੱਕੜੀ ਚਾਹੀਦੀ ਆ ਉਰੇ। ਸਾਰਾ ਹੀ ਲੋਹੇ ਦਾ, ਇਹਦੇ ਚ ਕਰੰਟ ਆਉਣਾ, ਲੋਹੇ ਚ ਤਾਂ ਆਉਣਾ ਹੀ ਆਉਣਾ। ਜੇ ਲੱਕੜੀ ਹੋ ਗਈ ਫਿਰ ਥੱਲੇ ਕਰੰਟ ਨਹੀਂ ਆਊਗਾ।
ਹੈ ਉਹ ਸਾਰਾ ਕੁਝ ਲੋਹਾ,
ਲੋਹਾ ਸਾਰਾ ਹੀ ਪ੍ਰੋਜੈਕਟ ਕਰਿਆ।
ਲੱਕੜੀ ਦੀ ਇੱਕ ਚੀਜ਼ ਵੀ ਨਹੀਂ ਦਿਖਾ ਰਹੇ ਮੈਨੂੰ।
ਆਹ ਨਹੀਂ ਲੱਗਦਾ।
ਟੈਸਟ ਵੀ ਤਾਂ ਤੂੰ ਚੱਕੀ ਫਿਰ ਤਾਂ ਪੇਚਕਸ ਥੋੜਾ ਜਿਹਾ।
ये ये थले गिरा दिया है, ऐसे ऐसे पकड़ा है, इतना झटका मारा, उलट के गिर पड़ा है वो।
ਹਾਂ,
ਲੈ ਫੜ। ਸਾਲੀ ਮੋਟਰ ਬੋਲੀ ਵੀ ਨਹੀਂ ਹੈਗੀ ਉਦਣ। ਉਹ ਵੀ ਦੇਖੀ, ਉਹ ਉਹਦੀ ਸੁੱਚ ਵੀ ਉੱਥੇ ਤੇ ਤਾਰ ਯਾਰ ਕਿਹਨਾਂ ਇਕੱਠੀ ਹੋ ਗਈ ਕੋਈ।
ਪਤਾ ਨਹੀਂ ਲੱਗ ਗਈ ਹੁਣ।
ਇਹਦੇ ਚ ਥੋੜੀ ਕਰੰਟ ਆਉਣਾ ਇਹਦਾ।
ਜੇ ਤਾਰਾਂ ਦੋ ਇਕੱਠੀ ਹੋ ਗਈਆਂ ਫਿਰ ਤਾਂ ਆਊਗਾ ਹੀ, ਪਰ ਇਹਦੇ ਪਤਾ ਹੋਣਾ ਚਾਹੀਦਾ ਫਿਰ ਵੀ ਹਨਾ।
ਉਹਦਾ ਤੁਸੀਂ ਉਹਦੇ ਕਰਕੇ ਤੁਸੀਂ ਬਚ ਗਏ। ਸਾਰਾ ਕੁਝ ਉਹੀ ਕਰਦਾ ਕੰਟਰੋਲ।
ਡਾਟ ਵੀ ਤਾਂ ਜਾਉਂਗੇ ਪਏ
ਨੱਟ ਵੀ ਜਾਵੇ।
ਖੁੱਲ ਜੂ, ਖੁੱਲ ਗਿਆ। ਮੈਂ ਹੁਣ ਨਾ ਕਰ ਲਾ ਯਾਰ, ਗੋਲੇ ਇਕੱਠੇ ਤੇ ਨਾੜ ਵੀ ਗਿਰਦੇ ਥੱਲੇ, ਨਾੜ ਨਹੀਂ ਨਿਕਲਣਾ।
ਇਹ ਤਾਂ ਕਿਤੇ ਕੱਖਾਂ ਦੇ ਵਿੱਚ ਜਾਵੇ।
ਉਹ ਲਾ ਉੱਪਰ ਮੱਤ ਜਾਏ ਕੱਟ ਕਰਦਾ ਇੱਥੇ ਨੂੰ ਕਰ ਇਕੱਠਾ, ਇਹਨੂੰ ਚੱਕ ਕੇ ਥੱਲੇ ਫਿੱਟ।
ਆ ਗਏ ਮੇਰੇ ਪਰ ਨਹੀਂ ਪੈਂਦੀ ਆ।
ਤੇਰੇ ਕੋਲੋਂ ਪੈਣਾ ਹੀ ਹੈ ਫਿਰ।
ਜੇ ਬੱਚੇ ਕੋਲ ਨਹੀਂ ਆ ਤਾਂ ਪੈਂਦੀ, ਜੇ ਉੱਥੇ ਨੂੰ ਖੜਾ ਤਾਂ ਤਾਂ ਪੈਂਦੀ ਆ।
ਦਿਖਾ ਤਾਂ ਗਏ ਨੂੰ ਗਏ ਦਿਖਾਈ ਮਿਲ ਗਿਆ ਤੇਰੇ ਰੰਗ ਪਰ ਕੀ ਰੰਗ ਹੈਗਾ ਪੈਣਾ ਹੀ ਹਲੇ ਉੱਪਰ ਨੇ ਹੋ।
ਨਾ ਲੈ ਬੋਲਦੀ ਆ।
ਉੱਤੇ ਮੈਂ ਪੈ
ਹਾਂ ਦੇਖਾ ਉਹਨੇ ਤਾਂ ਦੇਖ ਲਈ ਉੱਥੇ ਇੱਥੇ ਕੋ ਹੋਇਆ ਖਾਲੀ ਬੋਰਚ ਕਿੱਥੇ ਆ?
ਹੈ ਕਿਹੀ ਜੀ
ਟੋਕਾ ਭਰਿਆ ਪਿਆ ਖਾਲੀ ਵਿੱਚ।
ਕਰ ਸਾਫ।
ਆਤਾ ਸਹੀ ਕੋਈ ਤਾਰ ਤੂਰ ਹੋਈ ਹੋਈ ਹੋਊਗੀ, ਪੁੱਛਿਆ ਜਿਆਦਾ ਬਣਾ ਪਿਆ।
ਚੱਲ ਬਾਈ, ਜੋੜ ਹੈ ਹੈਗੇ ਵੀ ਨੰਗੇ ਜਿਹੀ ਆ।
ਨੰਗਾ ਨਹੀਂ ਗੱਲ ਕੋਈ ਵੀ। ਫਿਰ ਆਪਾਂ ਨੂੰ ਨਹੀਂ ਸਮਝ ਲੱਗਣੀ, ਬੱਲੂ ਉਹ ਦੇਖੂਗਾ ਇਹਨੂੰ ਕਿਆ ਚੱਕਰ ਹੈ।
ਸੈੱਲ ਦੀ ਇਦਾਂ ਰਹੀ।
ਆਪਾਂ ਨੂੰ ਸਮਝ ਨਹੀਂ ਲੱਗਣੀ।
ਆ ਵੀ ਠੀਕ ਹੈ ਜੋੜ ਤੇ ਹੁਣ।
ਹੂੰ, ਮੋਟਰ ਫਸ ਗਈ।
ਮੋਟਰ ਫੜ ਗਈ ਹੈ, ਕੁਛ ਨਾ ਕੁਛ ਤਾਂ ਹੋਇਆ ਹੈ।
ਹੂੰ।
ਇਹਦੇ ਨਾਲ ਕਿੱਥੇ ਆਏ ਦੱਸ ਪਹਿਲਾਂ ਮੈਨੂੰ।
ਆ ਇੱਥੇ
ਹੂੰ
ਆ ਪਈ ਆ।
ਦੋਵੇਂ ਨਾਟੇ ਨੂੰ
ਹੂੰ।
ਠੀਕ ਹੈ ਤਾਰਾਂ ਤਾਂ ਇੱਥੇ ਹਨਾ,
ਮੋਟਰ ਫੜ
ਤਾਰਾ ਤਾਂ ਠੀਕ ਕਰਾ ਤਾਂ ਮੋਟਰ ਮੋਟਰ ਨਹੀਂ ਉਹ।
ਆ ਵਿੱਚ ਤੇ ਆਉਂਦੀ ਤਾਰ।
ਇਹ ਤਾਂ ਵਧੀਆ।
ਇਹਦਾ ਵੀ ਜਦੋਂ ਖੁੱਲੀ ਹੋਵੇ ਤਾਂ ਪਤਾ ਲੱਗੇ ਇਹਦਾ। ਠੀਕ ਹੈ ਨਾ,
ਤਾਰਾਂ ਤਾਂ ਠੀਕ ਆ ਸਾਰੀਆਂ।
ਰਹਿਣ ਦੀ ਇਹ ਕਾਹਨੂੰ ਪੰਗਾ ਲੈਣਾ ਆਪਾਂ ਨੇ, ਆਪ ਨਾ ਲੈ ਪੰਗਾ ਫਿਰ ਹੁਣ ਆਪ ਹੀ ਦੇਖੂ ਉਹ ਨਾ ਤਾਂ
ਤੇ ਫਿਰ ਜਾਂ ਸੈੱਲ ਫਿਰ ਜਾਂ ਤਾਂ ਸੈੱਲ ਸੁੱਲ ਮੈਂ ਕੋਈ ਚੱਕਰ।
ਫੜ ਫੜ ਗਈ ਇਹ,
ਇੱਥੇ ਰੱਖ ਦਿੰਦਾ
ਕਾਰੀਗਰ ਕਾਰੀਗਰ ਹੁੰਦਾ।
ਹੈ।
ਫੜ ਗਈ ਮੋਟਰ। ਸਾਟ ਤਾਂ ਹੀ ਮਾਰੀ ਆ, ਮੋਟਰ ਫੜ ਗਈ ਇਹ।
ਇਹ ਫੜ ਗਈ, ਚੱਲ ਸੁੱਤੀ, ਚੱਲ ਬਈ।
ਹਾਂ।
ਹਾਂ, ਇਹਦਾ ਮਿਸਤਰੀ ਚੈੱਕ ਕਰੂ ਇਹਨੂੰ।
ਕਹਿੰਦਾ ਸੜ ਗਈ, ਉਹਦਾ ਮਿਸਤਰੀ ਦੱਸੂ ਵੀ ਸੜ ਗਈ, ਕਿਆ ਹੋਇਆ, ਆਪਣੇ ਕਨੈਕਸ਼ਨ ਸ਼ਾਰਟ ਹੋ ਗਿਆ, ਇਹ ਵੀ ਹੋ ਸਕਦਾ।
ਮਿਸਤਰੀ ਚੈੱਕ ਕਰੂ ਇਹਨੂੰ। ਹਾਂ, ਕਨੈਕਸ਼ਨ ਦਾ ਹਜੇ ਕੋਈ ਕਸੂਰ ਹੋ ਸਕਦਾ, ਪਰ ਹਜੇ ਕਾਹਦਾ ਕਸੂਰ ਨਹੀਂ ਕਰ ਸਕਦੇ।
ਹਾਂ ਹੂੰ, ਜਿੰਨਾ ਚਿਰ ਮਿਸਤਰੀ ਨਹੀਂ ਦੱਸਦਾ।
ਹਾਂਜੀ ਹਾਂ,
ਰਹਿ ਗਿਆ ਕੰਮ ਹਲੇ, ਅਟਕੇ ਪਾਉਣੇ ਕੱਖ ਇਹਨਾਂ ਨੂੰ, ਹਲੇ ਹੁਣ ਪਿਆ ਰਹਿਣ ਦੇ ਇੱਕ ਨੂੰ ਹੋ ਇਸਕੋ ਪਿਆ ਰਹਿਣ ਦੇ ਐਸੇ ਹੀ।
ਥੋੜਾ ਸਾ ਰਹੇ। ਹਾਂ ਹੂੰ।
ਹੁਣ ਦੇਖਦੇ ਆ, ਜਿਹਦਾ ਬੀਜ ਵਾਲਾ ਆ ਗਿਆ ਤਾਂ ਠੀਕ ਹੈ, ਨਹੀਂ ਫਿਰ ਤੂੜੀ ਪਰ ਕੱਖ ਫੇਰ ਛੱਡ ਦੇ, ਹੋਰ ਕਿਆ ਕਰਨਾ।
ਨਹੀਂ,
ठीक है, अभी टाइम नहीं हुआ।
ਅਰੇ ਅਭੀ ਟਾਈਮ ਹੈ ਚਾਰ ਵਜੇ ਨਾ,
ਸਾਬ ਦੀ ਸਾਬ ਦੀ ਕੱਖ ਗੇਰਦਾ ਤੂੜੀ ਪਾ
ਅਭੀ ਚਾਰ ਵਜੇ ਹੈ, ਅਭੀ ਨਹੀਂ ਪਾਉਣਾ।
ਹੈ ਤਾਂ ਸਾਬ ਦੀ ਕੱਖ ਗੇਰਦਾ ਤੂੜੀ ਪਾ।
ਹਾਂ ਨਾ ਨਾ, ਤੂੰ ਆਟਾ ਪਾ ਦੇ, ਡੈਡ ਪਿੱਛੇ ਪਿਆ ਹੈ ਪਿਆ, ਡੈਡ ਪਿਆ ਹੈ ਪਿਆ ਯਾਰ।
ਅੱਛਾ, ਡੈ ਡੈਡ ਗੇਰ ਦਿੰਦੇ ਆ ਤੂੜੀ ਪਰ।
ਸਮਾਨ ਰੱਖ ਕੇ ਆਪਾਂ ਨੇ ਮੋਟਰ ਪਰ ਨੂੰ ਆਇਆ,
ਹੂੰ,
कौन तुम?
ਮੋਟਰ ਪਰ ਨੂੰ ਆਇਆ, ਤੈਨੂੰ ਦੱਸੂਗੇ ਨਹੀਂ ਯਾਰ ਉੱਥੇ,
ਸਮਾਨ ਰੱਖੇ ਜਾਣਾ ਹੈ।
ਠੀਕ ਹੈ ਨਾ? ਉੱਥੇ ਨੂੰ ਆਇਆ ਮੋਟਰ ਪਰ ਨੂੰ, ਫੇਰ ਦੇਖੂਗੇ ਆ ਕੇ ਕੱਖਣ ਦਾ। ਚੱਲ ਚੱਲੀਏ, ਚੱਲ ਚੱਲ।
ਚੱਲੀਏ ਫਿਰ। ਇਹਦੇ ਕੰਨੇ ਤਾਂ ਗਲੋਟਨੀਆਂ ਦੇ ਦਈਏ ਬਾਈ।
ਸਾਹਿਬ ਦਾ ਗੰਨਾ ਆਹ ਛੱਡਤਾ ਸਾਰੇ ਬੂਟੇ ਮਾ ਹਵਾ ਪੈਂਦੀ ਇਕੱਠੀ।
ਹਾਂ, ਇਹਦਾ ਇਕੱਠੀ ਪੈਂਦੀ ਹੈ ਬਾਈ।
ਹਾਂ, ਆਪਣੀ ਵੀ ਦੇਖਦੇ ਬੜਾ ਤਾਂ ਠੀਕ ਆ, ਹਲਦੀ ਘੜੀ ਬੂਟਾ ਵਧੀਆ ਚੱਲਿਆ ਬਾਈ ਦਾ ਹਨਾ।
ਹਾਂ, ਬੂਟਾ ਵਧੀਆ ਚੱਲਿਆ ਪਿਆ, ਪਰ ਇਹਦੇ ਵਿੱਚ ਹਵਾ ਸਿੱਧੀ ਵੱਜੀ ਹੈ ਜਿਹੜੀ ਆ ਖਾਲੀ ਹੈ।
ਹਾਂ, ਉਹ ਜਿਹੜੇ ਬਬੂਲਰਾਂ ਦੇ ਬੂਟੇ ਤੈਨੂੰ ਗਾਹਾਂ ਵੀ ਦਿਖਾਉਂਦਾ, ਗਾਹਾਂ ਵੀ ਗਿਰਿਆ ਹੋਊਗਾ ਗੰਨਾ, ਦੇਖੀ ਜਿਹਦਾ ਬੂਟੇ ਮਾ ਬੂਟੇ ਮਾ ਇਕੱਠੀ ਹਵਾ ਵੱਜਦੀ ਆ।
ਹੂੰ ਹਾਂ, ਇਹਨਾਂ ਨੂੰ ਤਾਂ ਖਿਲਾ ਦੀ ਗਲੋਟਨੀ।
ਬਲਬੀਰ ਚਾਚਾ ਪਤਾ ਨੀ ਕਿਸ ਤਰ੍ਹਾਂ ਉਹਦਾ ਵੀ ਗਿਰਿਆ ਹੋਊਗਾ।
ਹਾਂ, ਇਹਦੇ ਕੰਨੇ ਤਾਂ ਗਲੋਟਨੀ ਖਿਲਾਤੀ।
ਇਹਦੇ ਇੰਨੇ ਤੋਂ ਗਲੋੜੀਆਂ ਸਾਥੀ ਸਾਰੀਆਂ। ਆਹ ਆਹ ਰਹਿ ਗਏ ਫਾਂਟ ਦੀ ਖੜੀ ਥੋੜੀ ਬਹੁਤ ਤਰ੍ਹਾਂ ਤੇ ਗਿਰ ਗਿਆ ਸਾਰੀ।
ਹਾਂ, ਜਿਹੜਾ ਅੜਿਆ ਪਿਆ ਵਿੱਚ ਉਲਝਿਆ ਪਿਆ ਉਹ ਤਾਂ ਖੜਾ ਰਹਿ ਗਿਆ, ਜਿਹੜਾ ਕੱਲਾ ਕੱਲਾ ਟਾਵਾਂ ਟਾਵਾਂ ਤਾਂ ਉਹ ਗੇਰਤਾ।
ਹੂੰ, ਉਹ ਬੂਟਾ ਕੰਮ ਦਾ ਚੱਲਿਆ ਇਹਦਾ ਹਨਾ, ਬੂਟਾ ਸਿਰੇ ਦਾ ਇਹਨ ਆ।
ਹਾਂ, ਬੂਟਾ ਚੱਲੀ ਗਿਆ।
ਬੂਟੇ ਦੀ ਹੁਣ ਛੰਗਾਈ ਹੋਵੇ ਗਾਹਾਂ ਗੰਨਾ ਵੱਢ ਕੇ।
ਖਾਦ ਵੀ ਦੇਖਭਾਲ ਕਰੀ ਜਾਂਦਾ। ਉਹ ਵੀ ਪਰਲੀ ਸਾਈਡ ਬੂਟਾ ਖੜਾ, ਉਹ ਵੇਚਣਾ ਇਹਨੇ।
ਹਾਂ, ਸਾਰੇ ਬੂਟਾ ਹੈਗਾ ਛੇ ਕਿੱਲੇ ਦੇ ਬੂਟਾ ਉਰੇ ਹੋ, ਛੇ ਕਿੱਲੇ ਦੇ ਬੂਟਾ ਹੈ।
ਹਾਂ, ਜਿੰਨੇ ਵੀ ਸਾਰੇ ਸਾਢੇ ਦਸ ਕਿੱਲੇ ਇਹ।
ਚੱਲ ਚੱਲੀਏ ਗਾਹਾਂ ਦੇਖੀਏ ਗਾਹਾਂ ਕੀ ਆ ਰੰਗ ਢੰਗ ਹੁਣ।
ਗਾਂ ਦੇਖਦੇ। ਹਾਂ, ਗਾਂ ਦੇਖਦੇ ਜਾ ਕੇ
ਹੋ ਆ ਜਾ।
ਬੂਟੇ ਦੇਖਦਾ ਹੈ ਤਾਂ ਇਹ।
ਬੂਟੇ ਦੇਖਦਾ ਮੈਂ, ਬਾਜਰਾ ਦੇਖਦਾ ਸਾਡਾ ਟੇਢਾ ਹੋ ਗਿਆ ਸਾਰੇ ਹਨਾ, ਉਹ ਟੇਢਾ ਹੋ ਗਿਆ ਸਾਰੇ ਹੀ।
ਅੱਛਾ, ਬਾਜਰਾ ਟੇਢਾ ਕਰਤਾ ਹੈ। ਹਾਂ, ਸਾਰਾ ਕਰਤਾ। ਕਿੱਥੇ ਇੰਨਾ ਖੜਾ ਤਾ ਇਹ,
ਇਹ ਸਿੱਧਾ ਖੜਾ ਪਿਆ ਨਾ।
ਪਰ ਹਵਾ ਇਹਦੇ ਵਿੱਚ ਸਿੱਧੀ ਵੱਜੀ ਆ ਵਾ,
ਉਹ ਬਬੂਲਰਾਂ ਤੈਨੂੰ ਮੈਂ ਦੱਸੀ ਨੂੰ ਸਾਹਿਬ ਉਹ ਤਾਂ ਗੰਨਾ ਕਾਹਤੇ ਗਿਰਿਆ, ਤਾਂ ਹੀ ਗਿਰਿਆ।
ਤਾਂ ਹੀ ਗਿਰਿਆ।
ਇਹ ਬਬੂਲਰਾਂ ਨਾਲ ਇਕੱਠੀ ਹਵਾ ਵੱਜਦੀ ਹੈ।
ਹਵਾ ਆਰ ਪਾਰ ਹੋਈ ਜਾਂਦੀ ਇਹਦੇ ਤਾਂ।
ਹਾਂ, ਉਹਦੇ ਧਾਨ ਵੀ ਗਿਰੇ ਹੋਣਗੇ, ਦੇਖੀ ਤੂੰ ਪਰਨੇ ਦੇ ਉਹਦੇ ਧਾਨ ਨੂੰ ਵਜਨ ਪੈ ਗਿਆ, ਬੱਲ ਗੱਦਰ ਹੋਈ ਹੋਈ ਹੈ, ਬਾਸਮਤੀ ਹੈ ਹਨਾ।
ਧਾਨ ਵੀ ਗਿਰੇ ਹੋਏ ਨੇ। ਹਾਂ, ਆਈ ਵੀ ਉਹਦੇ ਚ। ਹੂੰ।
ਹੁਣ ਆਹੀ ਸਾਲਾ ਕੰਮ ਖਰਾਬ ਹੈ ਬਸ।
ਜਿਹੜੇ ਪਹਿਲਾਂ ਅਗੇਤੀਆਂ ਬੀਜ ਦੇ ਪਹਿਲਾਂ।
ਇਹਦਾ ਦੋ ਦਿਨ ਹੋਰ ਦੱਸਿਆ ਪਿਆ।
ਦੋ ਦਿਨ,
ਹਾਂ, ਦੋ ਦਿਨ ਹੋਰ ਆ ਜਾਂ।
ਦੋ ਦਿਨ ਹੋਰ।
ਹਾਂ, ਸਭ ਤੋਂ ਗੰਦਾ ਮੌਸਮ ਸਾਲਾ ਬਰਸਾਤ ਹੈ, ਨਹੀਂ ਮੈਂ ਸਾਹ ਪਿਆ ਅੰਦਰ ਰਹਿ ਹੋ ਹੋਰ ਸਾਹ ਪਿਆ ਅੰਦਰ ਰਹਿ ਮੁੰਡੇ ਲੱਗਿਆ ਹਾਲ ਹੋਇਆ।
ਹੂੰ। ਕੱਖ ਕਿੰਨਾ ਹੋ ਗਿਆ ਰੇ। ਚਿੱਕੜਾ ਚਿਕੜੀ ਖਰਾਬ ਕਰਦੀ ਆ।
ਹੋਰ
ਜਿਹੜਾ ਦੱਬ ਕੇ ਮੀਂਹ ਪੈ ਜਾਵੇ ਫਿਰ ਨਹੀਂ ਚਿੱਕੜ ਚਿੱਕੜੇ ਚ ਹੁੰਦੀ।
ਆ
ਜਿਹੜਾ ਮਾੜਾ ਮੋਟਾ ਪਈ ਜਾਂਦਾ ਉਹਦੇ ਕਰਕੇ ਕੰਮ ਖਰਾਬ ਆ।
ਆ ਬੂਟੇ ਵੇਚਣੇ ਆ।
ਆਹ ਵੇਚਣੇ ਹੈ ਦੋ ਕਿੱਲੇ ਸਾਰੇ।
ਹਾਂ, ਦੋ ਕਿੱਲੇ ਆ ਇਹ। ਹਾਂ, ਦੋ ਕਿੱਲੇ ਬੂਟੇ ਨੇ, ਇਹ ਬੂਟੇ ਵੇਚਣੇ ਆ ਹੁਣ। ਦੇਖਦੇ ਕਦ ਗਾਹ ਕੰਮ ਦਾ।
ਅੱਛਾ,
ਹਾਂ, करेला
करेला करेला।
खीरा लगा हुआ था,
छोटा है, छोटा छोटा है, एक दो है, इसको क्या करेगा, फिर ਦੇਖਾਂਗੇ।
छोटा है।
ਚੱਲ ਚੱਲੀਏ ਤਾਂ ਦੇਖ ਕੇ ਆਉਂਦੇ ਆ। ਹੁਣ ਆਪਾਂ ਉੱਧਰ ਨੂੰ ਆ ਕੁੰਡਾ ਲਾ ਦੇ ਮੋਰੇ।
ਤਾਂ ਦੇਖ ਕੁੰਡਾ ਲਾ ਦੀ ਬੋਲੇ ਜਗੇ ਤਾਂ ਇਹ ਹੈ ਜਾਣਾ ਚੈੱਕ ਕਰਦਾ ਹੈ।
ਗੱਦਰ ਹੋਈ ਵੀ ਹੈ ਇਹ, ਗੱਦਰ ਕਰਕੇ ਨਾ ਗਿਰਨੇ ਗਿਰਨਾ ਵਜਨ ਹੋ ਗਿਆ ਇਹਦੇ ਪਰ।
ਅੱਛਾ, ਵਜਨ ਹੋ ਗਿਆ ਜ਼ਿਆਦਾ।
ਹਾਂ, ਇਹਦਾ ਮੈਂ ਕਹਿੰਦਾ ਸੰਗਰਾਂਦ ਹੀ ਆ ਜਾਣੀ ਇਹ। ਇਹ ਦੂਜੀ ਹੈ ਹਾਈ ਫਾਈ, ਕਿਆ ਕਹਿੰਦੇ ਪੰਦਰਾਂ ਸੌ ਨੌ, ਪਤਾ ਨਹੀਂ ਕਿਹੜੀ ਹੈ ਇਹ।
ਹਾਈ ਫਾਈ ਹੈ।
ਹੂੰ ਹਾਈ ਫਾਈ ਨਹੀਂ, ਇਹ ਬਾਸਮਤੀ ਹੈ।
ਆਪਣੇ ਤੇ ਪਹਿਲਾਂ
ਹਾਲੇ ਚੌਲ ਧਾਨ ਦੇ ਕਿੱਡਾ ਲੰਬਾ ਲੈ ਲੈ ਹੈ।
ਹੂੰ ਆਪਣੇ ਤੇ ਪਹਿਲਾਂ ਬੀਜ ਹੋਈ ਵੀ ਇਹ।
ਹਾਂ, ਇਹਦਾ ਪਿਆ ਬਹੁਤ ਪਹਿਲਾਂ। ਉਹ ਵੀ ਗਿਰ ਗਈ ਸ਼ੌਰੇ ਕਿੰਨੀ, ਉਹ ਉੱਥੇ ਉਹ ਬੂਟਾ ਕੋਲ ਗਿਰ ਗਈ, ਇੱਥੇ ਵੀ ਸ਼ੌਰਾ ਦਾ ਹਵਾ ਵੱਜੀ ਐ।
ਹਾਂ, ਛੋ ਉੱਥੇ ਵਿਗੜੀ ਕਹਾਂ
ਇੱਕ ਪਤਾ ਕਿਆ ਗੱਲ ਹੈ, ਹੁਣ ਆ ਦੇਖ ਪਾਣੀ ਕਿੰਨਾ ਟਿਕਿਆ ਹੋਇਆ, ਦੇਖ ਇੱਧਰ।
ਉਰੇ ਸਿੱਧੀ ਹਵਾ।
ਇਹਨੇ ਹੁਣ ਆਹ ਗਿਰ ਗਈ ਨਾ, ਇਹ ਇਹਨੇ ਐ ਦੱਬੀ ਨਹੀਂ ਜਾਈ ਜਾਣਾ, ਇਹਦਾ ਵਜਨ ਹੋਈ ਜਾਂਦਾ।
ਹਾਂ।
ਹੁਣ ਪਾਣੀ ਦੇਖ ਕਿੰਨਾ ਆਦੇ ਉੱਪਰ, ਲੈ ਲੈ, ਇਹ ਵਜਨ ਹੀ ਦੱਬੀ ਜਾਂਦਾ ਇਹਨੂੰ।
ਹੂੰ।
ਗੰਨੇ ਦਾ ਵੀ ਇਹ ਹਾਲ ਹੈ ਸਾਲਾ, ਗੰਨੇ ਦਾ ਵੀ ਇਹੀ ਕੰਮ ਹੈ, ਬਾਸਮਤੀ ਕੰਮ ਦੀ ਦੀ।
ਗੰਨੇ ਦਾ ਵੀ ਆਹੀ ਹਾਲ ਆ। ਹੂੰ। ਝਾੜ ਵੀ ਵਿੱਚ ਉਹ ਹੋ ਜਾਣਾ।
ਪਰ ਉਹ ਉੱਚੇ ਖੇਤ ਆ, ਬਚਾਅ ਹੋ ਜਾਣਾ। ਜੇ ਹੁਣ ਨੀਵੇਂ ਖੇਤਾਂ ਮਾ ਹੋਵੇ ਮਾੜੀ ਮੋਟੀ, ਫੇਰ ਕਿੱਥੇ ਸਾਲੀ, ਫੇਰ ਤਾਂ ਕੰਮ ਗਿਆ ਸਮਝ ਲਾ।
ਹੂੰ। ਪਾਣੀ ਜ਼ਿਆਦਾ ਖੜਾ ਹੁੰਦਾ, ਉਹ ਦਬ ਜਾਂਦੀ ਥੱਲੇ।
ਹੋਰ ਹੁਣ ਠੀਕ ਹੈ, ਚੱਲ ਇੰਨੀ ਤਾਂ ਗਿਰੀ ਹੈ, ਜੇ ਨਾ ਹਵਾ ਹਵਾ ਆਈ, ਪਰ ਪਤਾ ਕੁਛ ਨਹੀਂ ਦਾ ਹਵਾ ਤੇ ਗਰਮੀ ਕਹੀ ਹੋਗੀ ਹੁਣ ਹੈ।
ਹਾਂ, ਗਰਮੀ ਸ਼ੁਰੂ ਹੋ ਗਿਆ ਆ। ਹੁਣ ਮੀਂਹ ਹਟ ਗਿਆ, ਫੇਰ ਬੱਦਲ ਇਕੱਠਾ ਕਰਨ ਲੱਗ ਗਿਆ ਉਹਨੂੰ ਇਹ।
ਗਿਰ ਗਏ ਸੱਤ ਅੱਠ ਬਿਸਵੇ ਗਿਰ ਗਿਆ ਉਹ, ਪਰ ਲਾਗ ਲਾਗ ਸਾਰੀ ਗਿਰ ਗਈ ਉਹ ਕਿੱਲਾ ਪਰਲਾ, ਉਹ ਬੂਟੇ ਨਾਲ ਨਾਲ ਉਹ ਤੇ ਗੱਗਰੇ ਗੰਨੇ ਕਿੰਨੀ ਹੋ
ਹਾਂ, ਪਰਲੀ ਹਟ ਗਿਰੀ ਹੋਈ ਸਾਰੀ। ਹਾਂ ਹਾਂ, ਗੰਨਾ ਵੀ ਥੋੜਾ ਜਿਹਾ ਲੱਗਦਾ ਉਧਰ ਗੱਗੇ ਵਰਗਾ ਹੁੰਦਾ।
ਗੰਨੇ ਦਾ ਗੰਨੇ ਦਾ ਘੱਟੇ ਘੱਟੇ ਉੱਥੇ ਗੰਨਾ ਨਹੀਂ ਹੈਗਾ। ਉਹਦਾ ਡੰਗਰਾਂ ਦੇ ਚਾਰ ਪੰਜ ਦਿਨ ਖਾਤਰ ਤੇ ਹਫਤਾ ਕੱਢ ਦੂਗਾ ਵੱਧ ਤੋਂ ਵੱਧ ਕਿੱਲਾ, ਵਿੱਚ ਤਾਂ ਹੈ ਨਹੀਂ ਗੰਨਾ, ਬੂਲਰ ਸੰਘਣੇ ਬਹੁਤ ਆ।
ਸੰਘਣੇ ਲਾਏ ਹੋਏ
ਹੂੰ ਸਾਲਾ ਜ਼ਿਮੀਦਾਰ ਨੂੰ ਆਹ ਕੰਮ ਮਾਰਦਾ।
ਜਿਹੜੇ ਆ ਗਿਰ ਜਾਂਦੀ ਹੈ।
ਹਾਂ, ਹੁਣ ਦੇਖਣਾ ਗਿਰ ਗਈ ਹੁਣ ਇਹ ਸਾਲੀ ਇਹਦਾ ਕਿਆ ਪਤਾ ਇਹਦੇ ਕਿਆ ਬਣਨਾ ਇਹਦਾ।
ਹੂੰ।
ਹੋ ਅਜੇ ਕਹਿੰਦੇ ਉੱਪਰ ਤੇ ਸਾਫ਼ ਹੋ ਗਿਆ
ਆਹੋ। ਹਾਂ,
ਫੇਰ। ਊਂ ਤਾਂ ਨਹੀਂ ਪਾਣੀ ਖੜਨਾ, ਖੇਤ ਉੱਚਾ ਬਹੁਤ ਹੈ ਇਹ, ਊਂ ਨਹੀਂ ਪਾਣੀ ਖੜਨਾ ਹੈਗਾ, ਪਾਣੀ ਉਤਰ ਜਾਣਾ ਇਹਦੇ ਥੱਲੇ,
ਹਜੇ ਵੀ ਚੱਲਦਾ ਕੰਮ। ਹਾਂ, ਪਾਣੀ ਤਾਰ ਵੀ ਸਕਦੇ ਸਾਈਡਾਂ ਪਰ ਨੂੰ।
ਉਤਰ ਜਾਣਾ, ਉੱਚਾ ਖੇਤ ਹੈ ਇਹ। ਪਰ ਹੁਣ ਜਿਹੜੀ ਗਿਰਦੀ ਹੈ ਇਹ ਕੰਮ ਖਰਾਬ ਹੈ, ਥੱਲੇ ਸਾਲੀ ਉੱਪਰ ਹੀ ਹਰਾ ਰਹਿ ਜਾਂਦਾ ਦਾਣਾ, ਤਾਸ ਬਣ ਜਾਣੀ ਹੈ।
ਹਲੇ ਵੀ ਕਿੰਨਾ ਕੁ ਪਾਣੀ ਖੜਾ ਇਹਦੇ ਵਿੱਚ।
ਚੂਹਾ ਬਹੁਤ ਪੈਂਦਾ ਗਰੀਬੀ ਨੂੰ, ਸਮਝਿਆ, ਉਹਨੇ ਵੀ ਪੈਣਾ।
ਚੂਹਾ ਵੀ ਪੈਂਦਾ,
ਚੱਲ ਚੱਲੀਏ ਘਰ ਨੂੰ ਹੁਣ।
ਹਰੇਕ ਕੋਈ ਕੰਮ ਹੋਈ ਜਾਂਦਾ।
ਹਾਂ, ਚੱਲ ਚੱਲੀਏ, ਆ ਜਾ।
ਹਨੇਰ ਬਹੁਤ ਹੋ ਗਈ।
ਹਾਂ,
ਅੱਗ ਲੱਗੀ ਵੀ ਕਿ ਮੈਂ ਵੀ ਅੱਗ ਲੱਗ ਗਈ ਸਾਲੀ। ਉਹ ਤਾਂ ਦਰਿਆ ਮਾ ਦੇ ਕਹਿੰਦੇ ਕਹੇ ਤੇ ਬਾਹਰ ਨਿਕਲਿਓ ਭਈਆ ਜਿਹੜੇ ਬੈਠੇ ਆ ਉਹ
ਕਰਦੇ ਉਹ
ਚੁੰਗੀ ਵਾਲੇ ਕੱਢਤੇ,
ਕੱਢਤੇ ਯਾਰ।
ਰੋਪੜ
ਯਾਰ ਉੱਪਰ ਵੀ ਪੈਂਦਾ ਕੱਲ ਦਾ ਉੱਪਰੇ ਪੈਂਦਾ ਮੀਂਹ।
ਚੁੰਗੀ ਝਾਂਗੀ ਵਾਲੇ ਕੱਢਤੇ।
ਝੁੰਗੀ ਵਾਲਿਆਂ ਨੂੰ ਕਹਿੰਦੇ ਕਹੇ ਤਾਂ ਮੈਂ ਸੁਣਿਆ ਕਹਿੰਦੇ ਕਹਿੰਦੇ ਕਿ ਬਾਹਰ ਨਿਕਲ ਆ ਜਿਹੜਾ ਹਦਾਇਤ ਤੋਂ ਸਾਰੇ ਦਰਿਆ ਦੇ ਨਾਲ ਦੇਤੀ ਉਹਨਾਂ ਨੇ ਵੀ ਬਾਹਰ ਨਿਕਲਿਓ ਭਾਈ ਜਿਹਦੇ ਵਿੱਚ ਬੈਠੇ ਆ
ਆਪਣੇ ਕਿਹੜੇ ਹਟੇ
ਹੂੰ,
ਹਨਾ।
ਰਿਸਕ
ਯਾਰ ਇੱਧਰ ਬਹੁਤ ਬੁਰਾ ਹਾਲ ਹੈਗਾ ਸੁਲਤਾਨਪੁਰ, ਰਾੜ ਹੋ ਗਈ ਰੋਣਾ ਹੀ ਆ, ਸਾਰੀ
ਸਾਰਾ ਲੋਧੀ ਬਾਈ ਇਲਾਕਾ ਬਹੁਤ ਨੀਵਾਂ ਹੈ, ਉਹਦਾ ਲੋਕ ਰੋਂਦੇ ਆ ਬਾਈ, ਬੁਰਾ ਹਾਲ ਹੈ।
ਚਾਚੇ, ਇੱਕ ਹੋਰ ਉਹ ਸਰਕਾਰਾਂ ਨੇ ਉਹਦੇ ਨਾਲ ਧੱਕਾ ਕਰਿਆ ਜਾਣ ਕੇ,
ਜੀਰੀਆਂ ਖਤਮ ਹੋ ਗਈਆਂ ਸਾਲੀਆਂ।
ਕਾਹਦੇ
ਬਹੁਤ ਗੇਮ ਵਿੱਚ ਬਹੁਤ ਘੁੰਮੀ ਵੀ ਹੈ ਇਹ।
ਵਾਹੋ
ਮੈਂ ਬੰਦੇ ਨੇ ਇੰਟਰਵਿਊ ਸੁਣੀ ਆ ਉੱਤੇ ਸਾਰੇ।
ਉਹ ਫਿਰ ਇਹਦੇ ਚ ਕਰੂੰਗੇ ਵੀ ਕਿਆ ਪਾਣੀ,
ਉਹ ਯਾਰ
ਪਾਣੀ ਨੂੰ ਚਾਰਾ ਹੀ ਨਹੀਂ ਹੈਗਾ
ਜੇ ਪਾਣੀ ਨਹੀਂ ਪਾਉਂਦੇ ਪਿੱਛੇ ਭੈਣ ਸਾਰੇ ਮਾਰ ਦੇਣਾ ਉਹਨਾਂ ਨੇ।
ਉਹਦਾ ਕੋਈ ਹੱਲ, ਫਿਰ ਉਹਦਾ ਕੋਈ ਹੱਲ ਪੱਕਾ ਹੱਲ ਨਹੀਂ ਕਰਿਆ ਉਹਦਾ ਦਾ।
ਯਾਰ। ਬੰਨ ਤਾਂ ਤਗੜੇ ਹੋ ਸਕਦੇ ਬਾਈ,
ਪਹਿਲਾਂ ਉਹਦੇ ਟੁੱਟ ਕੇ ਹਟਿਆ ਬੰਨ, ਉਹਨਾਂ ਨੇ ਰੇਤੇ 'ਚ ਕੱਢੇ ਆ ਜੇ, ਰੇਤੇ ਕੱਢ ਕੇ ਹਟੇ ਆ ਜਦੇ ਫਿਰ ਨਾਲ ਟੁੱਟ ਗਿਆ ਹੁਣ।
ਪਰ ਇਹਨਾਂ ਨੂੰ ਚੱਕਰ ਦੱਸਾਂ ਕਿ ਉਹਨਾਂ ਨੂੰ ਸਹੂਲਤ ਉਹ ਉਹਨਾਂ ਨੂੰ ਸਹੂਲਤ ਦੇਣੀ ਚਾਹੀਦੀ ਆ। ਬੰਨ ਜਦ ਉਹਨਾਂ ਨੂੰ ਪਤਾ ਵੀ ਨੂੰ ਟੁੱਟਦਾ ਟੁੱਟਦਾ ਪੱਕਾ ਕਰ ਦੇਵੇ ਯਾਰ।
ਤੂੰ ਗਵਰਨਮੈਂਟ ਨੇ ਕਰੇ ਨਾ ਯਾਰ, ਗਵਰਨਮੈਂਟ ਕਦੇ ਦੂਗੀ ਉਹਨੂੰ
ਹੈ ਆਪਣੀ ਨਦੀ ਦਾ ਕਿਆ ਹੱਲ ਹੋਇਆ ਤਾਂ
ਫਿਰ ਤੈਨੂੰ ਉਹੀ ਦੱਸਦਾ ਇਹ ਤਾਂ ਜ਼ਿਮੀਦਾਰ ਹੈ, ਜ਼ਿਮੀਦਾਰ ਮਰਦਾ ਬਸ।
ਉਹ ਜਦ ਇਹਨਾਂ ਨੂੰ ਪਤਾ ਯਾਰ ਵੀ ਟੁੱਟਦਾ ਉੱਥੇ ਨੂੰ ਜ਼ਿਮੀਂਦਾਰ ਫਸਲ ਮਰਦੀ ਆ ਸਾਲੀ ਨੂੰ ਪੱਕਾ ਤਾਂ ਕਰੇ
ਗਵਰਨਮੈਂਟ ਨੂੰ ਤਾਂ ਆਸ ਨਹੀਂ ਹੈਗੀ ਕੋਈ।
ਉਹੀ ਆ, ਸਾਡੀ ਨਦੀ ਨਹੀਂ ਪੱਕੀ ਹੋਈ ਆ ਇੱਧਰਲੀ ਸਾਈਡ ਤੇ,
ਸਕਦੀ ਹੈ ਗੌਰਮੈਂਟ।
ਵਾਹ
ਹੋਰ ਤਾਂ ਕੰਮ ਹੀ ਕਿਆ ਤਾਂ
ਜਿੱਥੇ ਨੂੰ ਟੁੱਟਦਾ ਉੱਥੇ ਪੱਕਾ
ਡੂੰਗੀ ਕਰਾ ਦੇਵੇ ਉਹੀ ਬਹੁਤ ਹੈ ਇਹ।
ਹਾਂ
ਨੀਲੇ ਰੇਤਾ ਨੀ ਚੱਕਣ ਦਿੰਦੇ।
ਪੰਜਾਬ ਨੂੰ ਤਾਂ ਪਾਣੀ ਨਹੀਂ ਮਾਰ ਲਿਆ ਬਾਈ।
ਸਹੀ ਗੱਲ ਹੈ। ਜਨੂੰ ਉੱਠਦਾ ਜ਼ਿਮੀਂਦਾਰ ਜਨਮ ਹੈ ਜੀ ਦੱਬ ਲੈਂਦੀ ਹੈ ਇੱਥੇ।
ਹੁਣ ਮੈਂ ਦੇਖ ਕੇ ਆਇਆ ਇੱਧਰ, ਇੱਧਰ ਸਾਰੇ ਘੁੰਮ ਕੇ ਆਇਆ ਮੈਂ ਹੁਣ।
ਕਹਿੰਦਾ ਪੰਜਾਬ ਨੂੰ ਕਹਿੰਦਾ ਲੋੜਾਂ ਦਾ ਤਾਂ ਪਾਣੀ ਮਿਲਿਆ ਹੀ ਨਹੀਂ, ਕਹਿੰਦਾ ਮੁਸੀਬਤਾਂ ਵਾਲਾ ਹੀ ਪਾਣੀ ਮਿਲਿਆ।
ਆਇਆ ਓਏ, ਮੈਂ ਸਾਰੇ ਘੁੰਮ ਕੇ ਆਇਆ ਇੱਧਰ। ਤੂੰ ਗਿਆ ਤਾਂ ਇੱਧਰ ਨੂੰ?
ਹਾਂ।
ਤੂੰ ਤਾਂ ਨਹੀਂ ਗਿਆ ਅੱਜ? ਤੇਰਾ ਗੰਨਾ ਸਾਰਾ ਹੀ ਗਿਰ ਗਿਆ।
ਗਿੱਲਾ ਪਿਆ ਕਿਹੜਾ ਆਹ ਪੈ ਗਿਆ ਲੰਬਾ
ਹਾਂ, ਸਾਰਾ ਹੀ ਗਿਰ ਗਿਆ। ਪੁੱਛ ਲੈ ਇਹਨੂੰ, ਦੇਖ ਲੈ ਸਾਲਾ ਗੰਨਾ ਦੇਖ ਲੈ,
ਮੇਰਾ ਗੰਨਾ ਦੇਖਦਾ ਫਿਰ ਤਾਂ ਬੜਾ ਦੇਖਿਆ
ਦੇਖ ਲਈ ਬਲੌਗ ਚ
ਸਾਲਾ ਵੀ ਦੇਖ ਲੈ।
ਉਹ ਗਿਰ ਕੇ ਮੈਂ ਕਿਆ ਖੜਾ ਕਰ ਲਊਂਗਾ ਉਹਨੂੰ ਫੇਰ
ਹੋਣਾ ਤਾਂ ਹੈ ਹੀ ਨਹੀਂ ਜਿਹੜੇ ਬੂਟੇ ਜੇ ਨਾ, ਬੂਟਿਆਂ ਦੇ ਗੰਨਾ ਇਹਨੂੰ ਹਵਾ ਪੈਂਦੀ ਇੱਕ ਲੱਖ।
ਪੈ ਗਈ।
ਜੱਗੇ ਮੇਰੇ ਦੇ ਬੇਲ ਬਹੁਤ ਖੜੀ ਆ, ਉਹ ਬੇਲਾ ਹੀ ਹੈ।
ਉਹਦਾ ਵੀ ਗਿਰ ਗਿਆ ਨਿੱਕੇ
ਲੱਗੇ ਵਾਲਾ ਖੜਾ, ਉਹਦਾ ਬੇਲ ਨਹੀਂ ਚੱਲਣ ਦਿੰਦੀ ਉਹਨੂੰ।
ਬੇਲਿੰਗ ਕਰ ਮੈਂ ਮੈਂ ਸਪਰੇਅ ਕਰਾਤੀ
ਬੇਲੇ ਵਾ ਉਹਦਾ ਤਾਂ ਦਿੱਤਾ
ਬਹੁਤ ਬੇਲ ਹੈ।
ਸੀ, ਮੈਂ ਤਾਂ ਕਰਾਤੀ ਸਪਰੇਅ,
ਹੈ। ਆਪਾਂ ਨੂੰ ਕਹਿੰਦੇ ਭਈ ਇਹਨੂੰ ਥੋੜਾ ਘੁਮਾ ਦੇ, ਹੁਣ ਵਿਹਲੀ ਹੈ,
ਘੁਮਾ ਤਾਂ ਦਿੱਤੇ ਚੱਲੀਆਂ ਇੱਥੇ ਆ ਦੋ ਚਾਰ ਖੇਤ ਘੁਮਾ ਦੂੰਗਾ ਆਪਣਾ।
ਘੁਮਾ ਦੇ। ਗੱਲ ਭਾਵੇਂ ਨੂੰ ਤੇ ਆਪਣੇ ਦੂਏ ਗੇਰੀ ਉਹ ਦੇਖ ਕੇ ਮੋਟੀ ਜਿਹੀ
ਮੈਂ ਤਾਂ
ਹੂੰ
ਬੇਲ ਦੀ ਲੋਕ।
ਸਪਰੇਅ ਕਰਾਤੀ ਸੀ ਮੇਰਾ।
ਸਾਲਾ ਦੇਖ ਲੈ, ਜ਼ਿਮੀਦਾਰ ਨੂੰ ਸਾਰੀ ਚੀਜ਼ ਮਾਰਦੀ। ਹੁਣ ਪਾਣੀਆਂ ਨੇ ਮਾਰਿਆ, ਪਾਣੀ ਦੇ ਵਿੱਚ ਨਾਲੇ ਖੇਤਾਂ 'ਚ ਪਾਣੀ ਖੜਾ, ਚੂਹਾ ਨਹੀਂ ਹਟਦਾ ਸਾਲਾ, ਚੂਹੇ ਨੇ ਕਿਹੜਾ ਬੰਨਿਆ ਪਿਆ ਸਾਲਾ, ਪਾਣੀ 'ਚ ਵੜੀ ਜਾਂਦਾ।
ਸਰਨੇ ਵਾਲੀ ਸਰਨੇ ਵਾਲੀ ਜਿਹੜੀ ਬਾਸਮਤੀ ਸੀ ਉਹਦਾ ਵਜਨ ਹੋ ਗਿਆ, ਉਹ ਵੀ ਲੰਬੀ ਪੈਣ ਲੱਗ ਗਈਆਂ।
ਹਾਂ,
ਹਾਂ,
ਜੇ ਕਿਤੇ ਹਵਾ ਪੈ ਗਈ, ਹੁਣ ਵੀ ਪਾਣੀ ਭਰਾਏ ਖੜਾ ਹੁੰਦਾ, ਜੇ ਹਵਾ ਪੈ ਗਈ ਮਾੜੀ ਮੋਟੀ ਰਾਤ ਨੂੰ ਵਿਛਾਉਣਾ ਵਿਛਾਉਣਾ ਤਾਂ ਸੜੀ ਜਿਹਦੇ ਮਾੜੀ ਜਿਹੀ ਗਿਰ ਗਈ ਨਾ, ਫਿਰ ਉਹ ਪੱਧਰ ਦੱਬ ਗਿਰ ਜਾਂਦੀ ਉਹਨੂੰ,
ਟੇਢੀ ਹੋ ਗਈ, ਗਈ ਲੰਬੀ। ਹਾਂ, ਦਾਵੇ ਛਿੱਟਾ ਛਿੱਟਾ ਵੀ ਉਹ।
ਸਮਝਿਆ? ਇੱਕ ਤਾਂ ਇਹਦੀ ਥੋੜੀ ਜਿਹੀ ਪਹੀ ਨਾਲ ਗਿਰੀ ਹਲੇ।
ਹੂੰ
ਇੱਕ ਉਹ ਪਾਲੇ ਪਾਸੇ ਗੱਗੇਰਾ ਕਿੰਨੀ ਕਿੰਨੀ ਫਾਂਟ ਦੀ ਜਿਹੜੇ ਛੌਰਾ ਉਹ ਗਿਰ ਗਈ ਉੱਥੀ ਤੇ ਫਾਂਟ ਤੋਂ ਨਹੀਂ ਸਾਲੀ ਇਹ।
ਠੀਕ ਹੈ, ਹਵਾ ਫਿਰ ਤਾਂ ਲੰਘਣੀ ਹੁੰਦੀ ਹੈ।
ਉਹਦਾ ਜ਼ਿਮੀਦਾਰ
ਜਿਹੜੀ ਹੁਣ ਗਿਰ ਗਈ ਉਹ ਤਾਂ
ਤੁਰ ਪਈ ਉਹਦਾ।
ਦਾ
ਖਤਮ ਹੈ ਸਾਲੀ, ਜਿਹੜੀ ਗਿਰ ਗਈ ਹੁਣ ਤੇ ਹਲੇ ਤੱਕ ਦਾਣਾ ਕੱਚਾ ਹੋਇਆ ਉਹਦਾ।
ਜ਼ਿਮੀਦਾਰ ਇੱਕ ਰੱਬ ਦੇ ਆਸਰੇ ਆ ਜਾਂ ਰੱਬੇ ਫਿਰ ਕਹਿੰਦਾ ਕਰ ਬਸ।
ਸੱਟ ਯਾਰ ਚਾਚੇ, ਸੱਟ ਸੱਟੇ ਵਾਲਾ ਕੰਮ ਹੋਇਆ ਵਾ, ਜੇ ਸੱਟਾ ਲੱਗ ਗਿਆ ਤਾਂ ਲੱਗ ਗਿਆ, ਬਾਹਰ ਨਹੀਂ ਸਤਿ ਸ੍ਰੀ ਅਕਾਲ।
ਜਾਂ ਲੋਕ ਰੋਂਦੇ ਆ ਹੁਣ ਜਿਹੜਾ ਬੰਨ ਟੁੱਟਿਆ ਥਲੇ ਅੱਜ ਦੋ ਦਿਨ ਫੇਰ ਟੁੱਟ ਲਏ, ਕਿਆ ਕਿਉਂਕਿ ਪਹਾੜ ਗਿਰ ਗਿਆ ਅੱਜ ਫੇਰ ਦੋ ਗੱਡੀਆਂ ਵਿੱਚੇ ਰਹਿ ਗੱਡੀਆਂ ਵਿੱਚੇ ਰਹਿ ਗਈਆਂ, ਉਹਦਾ ਬੰਦੇ ਹੀ ਭੰਨਤੇ ਹੋਣੇ ਤਾਂ
ਹੂੰ, ਸਤਿ ਸ੍ਰੀ ਅਕਾਲ। ਗੱਡੀ ਵਾਲਾ ਬਾਈ ਵਿੱਚੇ ਰਹਿ ਗਿਆ ਨਾ, ਟਾਕੀ ਖੁੱਲੇ।
ਆ ਜਿਹੜੇ ਪੱਥਰ ਕਿੱਥੇ ਟਰੈਲੇ ਜਿਹੜੇ ਪਹਾੜਾਂ 'ਚ, ਪਹਾੜਾਂ 'ਤੇ ਜਾਣਾ ਵੀ ਗਲਤ ਆ ਹੁਣ ਜਿਹੜੇ ਐਨ ਚੱਲ ਚੱਲੀਏ।
ਨਹੀਂ, ਪਰ ਜਿਹੜੇ ਵਿਚਾਰੇ ਰਹਿੰਦੇ ਆ ਉਧਰ ਨੂੰ ਦੇਖਦਾ ਤੂੰ।
ਉਹ ਤਾਂ ਚੱਲ ਹੁਣ ਉਹ ਤਾਂ ਪਤਾ ਉਹਨਾਂ ਨੂੰ,
ਹੂੰ।
ਉਹ ਤਾਂ ਹੁਣ ਹਿਲੇ ਵੀ ਆ ਜਿਹੜੇ ਹੁਣ ਆਪਾਂ ਫਾਹਾ ਲੈਂਦੇ ਮੁੱਲ ਦਾ ਨੀਓ ਜਾ ਕੇ ਪਹਾੜਾਂ 'ਚ ਹੈ ਕਿ ਨਹੀਂ ਵੀ ਤੁਹਾਨੂੰ
ਹਾਂ, ਪਹਾੜਾਂ 'ਚ ਘੁੰਮ ਗਏ।
ਹੁਣ ਤਾਂ ਬਾਈ ਬਰਸਾਤ ਦੇ ਮੌਸਮ ਚ ਕਿੱਥੇ ਯਾਰ ਅੱਗੇ ਅੱਗੇ ਮੈਂ ਦੇਖਿਆ ਆ ਭਾਦੋ ਚ ਤਾਂ ਮੀਂਹ ਪੈਂਦੇ ਹੀ ਨਹੀਂ ਹੈਗੇ, ਬਹੁਤ ਘੱਟ ਜਾਂਦੇ ਆ।
ਘੁੰਮ ਰਹੇ ਹੋ ਬਰਸਾਤ ਮਤਲਬ ਜਾ ਪੈਂਦਾ ਪਹਾੜ
ਭਾਦੋ ਦਾ ਯਾਰ।
ਜ਼ਿਆਦਾ ਸੀ।
ਉਹ ਸਾਲੀ ਝੜੀ ਉਹ ਭਾਦੋ ਚ ਲੱਗਦੀ, ਸੌਣ ਸਾਰਾ ਐ ਲੰਘ ਗਿਆ।
ਤੂੰ ਮੇਰੀ ਗੱਲ ਸੁਣ ਲਾ, ਉੱਥੇ ਸਾਲਾ ਫੇਰ ਵੀ ਪਏ ਜਾਂਦਾ ਵੀ ਮਾੜਾ ਮੋਟਾ ਕਿਤੇ ਨਾ ਕਿਤੇ। ਅਸੀਂ ਕਾਹਦੇ ਗਏ ਤੇ ਰੋਈ ਜੀ ਗਏ ਤੇ ਅਸੀਂ ਉੱਥੇ ਨੂੰ ਤੇਰਾ ਹੇਮਕੁੰਟ ਸਾਹਿਬ ਨੂੰ।
ਹੇਮਕੁੰਟ ਦਾ। ਹੂੰ।
ਗੱਡੀ ਜਿਹੜੀ ਆ ਗੱਡੀ ਹੁੰਦੀ ਹੈ ਹੈ ਪੁਲਿਸ ਵਾਲਿਆਂ ਦੀ ਉਹ ਇਹ ਐਡਾ ਪੱਥਰ ਸੀਸਾ ਭੰਨ ਕੇ ਸੀਟ 'ਤੇ ਪਿਆ ਅੰਦਰ, ਉਹ ਬੰਦਾ ਛੱਡਿਆ ਹੋਣਾ ਇਹਦੇ ਵਿੱਚ ਬੈਠੇ ਹੋਣਾ ਵਿੱਚ ਗੱਡੀ ਦੇ, ਦੇਖ ਲੈ ਤੂੰ।
ਜਦ ਦਾ
ਪੱਥਰ ਕਿਤੇ ਛੱਡ ਦੂੰ।
ਹਾਂ,
ਔਖਾ ਹੋ ਜਾਣਾ ਭਾਈ ਹੁਣ।
ਹੋਰ ਔਖਾ ਹੀ ਹੈ ਸਾਲਾ। ਹੁਣ ਦੇਖੀ ਹੁਣ ਹਟ ਗਿਆ ਘੰਟਾ ਕਿਨੇ, ਫਿਰ ਰਾਤ ਢਾਈ ਵਜੇ ਪੈਣ ਲੱਗਿਆ, ਢਾਈ ਵਜੇ ਪੈਣ ਲੱਗਿਆ, ਪੂਰੇ ਪੰਜ ਵਜੇ, ਸਾਢੇ ਚਾਰ ਨਹੀਂ ਹਟਿਆ, ਰਾਤ ਦਾ ਢਾਈ ਵਜੇ ਪੈਣ ਲੱਗਿਆ ਪਿਆ।
ਸਾਢੇ ਚਾਰ, ਹਾਂ। ਬਾ ਫੇਰ ਤਾਂ ਫੇਰ ਸ਼ੁਰੂ ਹੋ ਗਿਆ।
ਉਹ ਖੇਤਾਂ 'ਚ ਤਾਂ ਪਾਣੀ ਹੈ ਹੀ ਨਹੀਂ, ਕਰਿਸ਼ਮਾ ਪੈਂਦਾ ਹੈ ਬੂੰਦ
ਪਾਣੀ ਤਾਂ ਹੈ ਨਹੀਂ, ਰਿਸਮਾ ਰਿਸਮਾ ਗਿਰਦਾ। ਇਹ ਇਹ ਸਾਲਾ ਜਿਹੜੀ ਝੜੀ ਹੈ, ਇਹ ਤਾਂ ਸਾਲੀ ਬਹੁਤ ਮਾੜੀ ਆ ਇਹ, ਜਿਹੜੀ ਜਿਹਦੀ ਬਾਲਿਆਂ ਦੀ ਛੱਤ ਹੈ ਨਾ ਹੁਣ ਸਭ
ਝੜੀ ਦਾ ਮਾੜੀ।
ਉਹਨੂੰ।
ਦੇ ਦੇਖਦੀਆਂ ਵਿਚਾਰਿਆਂ ਦੀਆਂ ਕਿਆ ਕਰਨ ਉਹ ਫੇਰ।
ਲੈਂਟਰਾਂ ਪਰ ਖੜਨ ਲੱਗ ਗਿਆ ਪਾਣੀ ਹੁਣ।
ਅੱਛਾ, ਟੀਨਾਂ ਦੇ ਪੱਥਰ ਦੇ ਟੀਨਾਂ ਗਿੱਲੀਆਂ ਹੋ ਗਈਆਂ,
ਹਾਂ।
ਜਿਹੜੀ ਪੱਥਰ ਵਾਲੀ ਟੀਨਾ ਉਹ ਵੀ ਚੋਣ ਲੱਗ ਗਈਆਂ।
ਉਹ ਪੱਥਰ ਦੀ ਟੀਨਾ ਗਿੱਲੀ ਹੋ ਗਈ।
ਸਹੀ ਆ।
ਆਹ ਗੱਲ ਆ ਬਾਤ ਆ ਹੀ ਬਾਤ ਆ, ਹੁਣ ਤਾਂ ਮਹਾਰਾਜ ਸੁੱਖ ਰੱਖੇ ਹੈ ਕਿ ਨਹੀਂ।
ਝੜੀ ਲੱਗ ਗਈ ਦੀ ਨਾ।
ਹੁਣ ਤਾਂ ਮੌਸਮ ਸਾਫ਼ ਹੋਣਾ ਚਾਹੀਦਾ ਬਾਈ, ਇਹਦਾ ਤੁਹਾਡੇ ਨੁਕਸਾਨ ਨਾਲ ਬਹੁਤ
ਹੁਣ ਮੌਸਮ ਸਾਫ਼ ਹੋਣਾ ਚਾਹੀਦਾ,
ਹੁਣ ਤਾਂ ਸਾਰਾ ਮੌਸਮ
ਹੋ ਗਿਆ।
ਬਹੁਤ ਨੁਕਸਾਨ ਹੈ।
ਖਰਾਬ ਹੋ ਗਿਆ।
ਬਾਈ ਫਸਲ ਮਰਨੀ ਬਹੁਤ ਔਖੀ ਹੈ ਝੱਲਣੀ।
ਜੇ ਕਿਤੇ ਹਵਾ ਆ ਜਾਵੇ ਮਨਿੰਦਰ ਉਹ
ਸਾਡੀ ਸਾਡੀ ਮਰੀ ਆ ਇੱਕ ਸਾਲ।
ਸਾਡੇ ਮੇਰੀਆਂ ਦੋ ਮਰੀਆਂ, ਇੱਕ ਜ- ਕਣਕ ਮਰੀ ਆ, ਫਿਰ ਜੀਰੀ ਮਰ ਗਈ ਤੇ ਫਿਰ
ਹਾਂ,
ਹੁਣ ਤੂੰ
ਤੇਰੀ ਦੂਏ ਲੋਟ ਮਰੀ ਆ ਊਂ ਬਿਮਾਰੀ ਨਾਲ, ਮੇਰੀ ਤਾਂ ਪਾਣੀ ਉੱਪਰ ਨੂੰ ਘੁੰਮਣ ਦਾ ਜਦ
ਬਿਮਾਰੀ ਨਾਲ, ਪਾਣੀ ਨਾਲ। ਮੇਰੇ ਨਹੀਂ ਆ ਸਾਰੇ ਚ ਪਾਣੀ ਹੁੰਦਾ
ਉਹ ਹੁਣ
ਪਾਣੀ ਹੋ
ਜ਼ਿਆਦਾ।
ਤੂੰ ਮੇਰੇ- ਤੇਰੇ ਵੀ ਮਰੀ ਆ ਉਹ ਤੇਰਾ ਆਹ ਹੁਣ ਜੇਕਰ ਹੁਣ ਹਵਾ ਆ ਜਾਵੇ ਮੰਨ ਕੇ ਚੱਲਣਾ ਆਵੇ ਨਾ ਵੈਸੇ
ਹਾਂ, ਜੰਮੇ ਆਈ ਤੇ ਜ਼ਿਆਦਾ। ਹੂੰ।
ਜੇ
ਦੱਸਿਆ ਮੈਨੇ ਨਹੀਂ ਅੱਖਰ ਪਪੂਲਰ ਇੱਕ ਵੀ ਨਹੀਂ ਖੜਾ ਰਹਿਣਾ ਇਹਦੇ ਪਰ ਮਾਣ ਆਪਾਂ ਨੂੰ
ਆਹੋ। ਨਾ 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 ਨਾ। ਮਾਣ ਇਹਦੇ ਤੇ।
ਗੰਨਾ ਪੂਲਰ ਦੇ ਵਿੱਚ ਹੁਣ ਲੰਬਾ ਹੀ ਪਾਇਆ ਹੋਇਆ।
ਫੇਰ ਕਮਰਾ ਬਚਾ ਲੈਣਾ ਇਹਦਾ।
ਗਿੱਲੀ ਹੋਈ ਤਾਂ
ਜਿਹੜੇ ਸਾਲੇ ਸਾਲ ਦੇ ਬੂਟੇ ਉਹ ਤਾਂ ਹੋ ਗਏ ਟੇਢੇ, ਉਹ ਕਰਤੇ ਟੇਢੇ।
ਉਹ ਕਰਤੇ। ਹੂੰ।
ਜੇ ਉਹਨਾਂ ਨੂੰ ਖੜਾ ਕਰੂੰਗਾ ਇਹਦੀ ਇਹ ਮੂਸਲੀ ਹੁੰਦੀ ਹੈ ਇਹਦੀ ਹੇਠਲੀ ਟੱਕਾ ਹੀ ਹੁੰਦਾ ਹਲੇ, ਉਹ ਟੁੱਟ ਗਿਆ ਬੂਟਾ ਖੜਾ ਨਹੀਂ ਹੁੰਦਾ।
ਹਾਂ। ਆਹੋ। ਖਤਮ।
ਉਹਦੇ ਸਾਰੇ ਬੂਟਾ ਖੜਾ ਹੁੰਦਾ ਇਹ।
ਦੂਏ ਸਾਲ ਵਾਲੇ ਜੀ ਜਦ ਝੰਮ ਜਾਂਦੇ।
ਬਸ ਹੁਣ ਜੇ ਥੱਲੇ ਲੱਗ ਗਿਆ ਤੂੰ ਖੜਾ ਕਰਤਾ, ਟੁੱਟ ਗਿਆ ਕੰਮ ਗਿਆ ਸਮਝ ਲਾ।
ਗਿਆ।
ਹਾਂ
ਔਖਾ ਹੋਣਾ।
ਹਾਂ, ਚੱਲ ਠੀਕ ਆ ਜੀ।